ਅੱਛਾ, ਕੀ ਕੰਮ ਆਏ ਸੀ? ਕੰਮ ਆਏ ਸੀ?
ਹਾਂਜੀ ਸਰ, ਰਜਿਸਟਰੀ ਆ।
ਹੋ ਗਈ?
ਨਹੀਂ ਜੀ, ਹੋਣੀ ਆ, ਵੇਟ ਕਰ ਰਹੇ ਆ।
ਵੇਟਿੰਗ ਚ? ਮਤਲਬ ਕੋਈ ਦਿੱਕਤ ਤਾਂ ਨਹੀਂ ਕਿਸੇ ਨੂੰ?
ਨਥਿੰਗ ਸਰ, ਨਹੀਂ, ਆਲ ਗੁੱਡ।
ਮਤਲਬ ਕੋਈ ਤੁਹਾਨੂੰ ਨੰਬਰ ਮਿਲਿਆ ਹੋਇਆ ਵੀ ਇਨਵੇਂ ਇਨਵੇਂ?
ਹਾਂਜੀ, ਅੰਦਰ ਦੇਖਦੇ ਨੰਬਰ ਵਾਈਜ਼ ਆਂਦਾ ਨਾ,
Turn by according to turn ਹੀ ਆ।
ਓਕੇ, ਕਦੋਂ ਕਦੇ ਆਏ ਹੋਏ ਹੋ?
ਜੀ, ਆਪਾਂ ਨੂੰ ਘੰਟਾ ਕੁ ਚੱਲੇ।
ਕਿਉਂਕਿ ਹੋਰ ਰਜਿਸਟਰੀਆਂ ਹੋਣਗੀਆਂ ਇਸ ਕਰਕੇ।
ਹਾਂਜੀ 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 ਬਿਲਕੁਲ, ਪਹਿਲੇ ਆਪਾਂ
Are you satisfied?
Yeah, I am satisfied.
ਕੋਈ ਕਿਸੇ ਨੇ ਕੋਈ ਪੈਸੇ ਪੂਸੇ ਜਾਂ
ਜੀ ਨਹੀਂ।
ਨਹੀਂ ਨਹੀਂ ਜੀ।
ਜਾਂ ਕੋਈ ਵੀ ਉੱਧਰ ਉਹ ਹੈ ਨਾ?
ਜੀ ਨਹੀਂ ਨਹੀਂ।
Good luck.
Thank you, thank you sir.
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਅੱਜ ਰਜਿਸਟਰੀ ਹੈ?
ਤੇਰੀ ਫੋਟੋ ਹੋ ਰਹੀ ਹੈ ਜੀ।
ਕੀ ਹਾਲ ਚਾਲ ਹੈ? ਨਾ ਨਾ
ਰਮਨਦੀਪ ਸਿੰਘ ਸਰ।
ਅੱਛਾ।
ਜੀ ਸਰ। ਸਰ, ਜਿਸ ਦਿਨ ਦੇ ਆਏ ਨਾ ਜੀ, ਬਹੁਤ ਵਧੀਆ ਕੰਮ ਹੈ। ਇੱਕ ਤਾਂ ਟੋਕਨ ਸਿਸਟਮ ਸ਼ੁਰੂ ਕਰਤਾ।
ਹਾਂ, ਹਾਂ।
ਇੱਕ ਸੌ ਵੀਹ ਬਾਈ ਹਾਂਜੀ ਹਾਂ, ਤੇ ਇੱਕ ਸਰ ਬਾਹਰ ਵਿਜੀਲੈਂਸ ਤੇ ਬਕਾਇਦਾ ਨੰਬਰ ਡਿਸਪਲੇ ਕਰਾਤੇ ਇਹਨਾਂ ਨੇ ਆ ਕੇ ਵੀ ਜੇ ਕਿਸੇ ਨੂੰ ਕੋਈ ਵੀ ਤਕਲੀਫ।
ਚਾਰ ਨੰਬਰ ਚੱਲ ਰਿਹਾ। ਕਮਾਲ। ਕਰਾਓ ਰਜਿਸਟਰੀ, ਮੇਰੇ ਸਾਹਮਣੇ ਕਰਾਓ।
ਹਾਂਜੀ।
ਕਰੋ ਕਰੋ ਜੀ।
ਇਹ ਟੋਕਨ ਸਿਸਟਮ ਵਾਲਾ ਬਹੁਤ ਵਧੀਆ ਕਰਤਾ ਜੀ ਇਹਨਾਂ ਨੇ।
ਹਾਂ, ਉਹ ਸਾਰਿਆਂ ਦਾ ਨੰਬਰ ਆਊਗਾ। ਰਜਿਸਟਰੀ ਹੋ ਰਹੀ ਨਹੀਂ, ਤੇਰੀ ਜ਼ਮੀਨ ਵੀ ਵਿਕ ਜਾਣੀ।
ਹਾਂਜੀ ਹਾਂਜੀ, ਸਾਹਮਣੇ ਦੇਖੋ ਜੀ, ਸਾਹਮਣੇ।
ਇਹਦਾ ਕੱਢ ਕੇ ਦਿਓ ਪ੍ਰਿੰਟ ਆਊਟ।
ਸਰ, ਸਰਕਾਰ ਆਉਣ ਨਾਲ ਫਰਕ ਤਾਂ ਬਹੁਤ ਪੈ ਗਿਆ ਜੀ। ਅਜੇ ਤਾਂ ਜਮ ਜਮ ਸੀਐਮ ਬਣੋ, ਦੁਬਾਰੇ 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 ਬਣੋ ਸਰ।
ਆਸ਼ੀਰਵਾਦ।
ਐਮਐਲਏ
ਸਤਿ ਸ਼੍ਰੀ ਅਕਾਲ ਭਾਜੀ।
ਨਮਸਕਾਰ।
ਸਤਿ ਸ਼੍ਰੀ ਅਕਾਲ ਸਰ।
ਜੀ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਸੇ? ਠੀਕ ਹੈ।
ਤਾਂ ਕਿੰਨਾ ਕੁ ਐਵਰੇਜ ਹੋ ਜਾਂਦੀ ਹੈ ਰਜਿਸਟਰੀ?
ਸਰ, ਸੌ ਦੇ ਅਰਾਊਂਡ ਹੋ ਜਾਂਦੀ ਹੈ ਜੀ।
ਅੱਛਾ।
ਜੀ ਸਰ।
ਤੇ ਕੋਈ ਇਹਨਾਂ ਦਾ ਤਹਿਸੀਲਦਾਰਾਂ ਦੀ ਸਟ੍ਰਾਈਕ ਸਟਰੂਕ ਦਾ ਕੋਈ ਫਰਕ ਤਾਂ ਨਹੀਂ ਪਿਆ?
ਨਹੀਂ ਸਰ।
ਤੁਹਾਨੂੰ ਆਥੋਰਾਈਜ਼ ਕਰ
ਇਹ ਤਾਂ ਸਵੇਰ ਦੇ ਬੈਠੇ ਜੀ, ਚੱਲੀ ਜਾਂਦੇ ਜੀ।
ਵਧੀਆ ਪੇਸ਼ ਹੋ ਰਹੇ ਨੇ ਜੀ, ਕਰ ਰਹੇ ਹਾਂ ਜੀ।
ਫਰਦ ਕੇਂਦਰ ਜਾਂ ਕੋਈ ਹੋਰ?
ਹਾਂਜੀ, ਫਰਦ ਕੇ ਅੰਦਰ ਚੱਲ ਰਹੇ ਨੇ ਜੀ।
ਚੱਲ ਰਿਹਾ ਨਾ?
ਹਾਂਜੀ ਹਾਂਜੀ ਹਾਂਜੀ।
ਕੋਈ ਕਿਸੇ ਕਿਸਮ ਦਾ ਉਨ- ਉਹਨਾਂ ਦੀ ਹੜਤਾਲ ਹੜਤੂਲ ਰੱਖਣੀ ਨਹੀਂ ਹੋਣਾ?
ਨਹੀਂ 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 ਨਹੀਂ। ਹਾਂਜੀ।
ਰਹਿਣ ਦੋ।
ਡੇਰਾ ਬਸ ਡੇਰਾ ਬਸ ਸਮੂਥ ਹੈ ਸਰ, ਸਾਰਾ ਸਭ ਸਮੂਥ।
ਨਹੀਂ, ਰਹਿਣ ਦੋ ਉਹਨਾਂ ਨੂੰ, ਛੁੱਟੀ ਤੇ ਰਹਿਣ ਦੋ ਉਹਨਾਂ ਨੂੰ।
ਤੁਸੀਂ ਬਹੁਤ ਵਧੀਆ ਕੀਤਾ ਸਰ, thank you so much.
ਨਵੇਂ ਬੈਚ ਨੂੰ ਤੁਸੀਂ ਯੰਗ ਨੂੰ ਇੱਥੇ ਲਾਇਆ, ਤੁਹਾਡੀ ਸਰਕਾਰ 'ਚ ਹੀ ਹੋ ਸਕਦਾ ਸੀ ਸਰ ਇਹ।
ਨਹੀਂ, ਗੁੱਡਾ ਪਰ ਨਵਾਂ ਹੀ ਜੇ ਨਵਾਂ ਆਊਗਾ ਤਾਂ ਅੱਗੇ ਪਲੇਅਰ ਬਣੂਗਾ ਨਾ। ਜੇ ਅੰਡਰ ਉੱਨੀ ਚ ਆਓਗੇ ਤਾਂ ਹੀ ਮੇਨ ਟੀਮ 'ਚ ਖੇਡੋਗੇ।
Sir, ਸਾਰੇ ਤੁਹਾਡੀ ਨਵੀਂ ਟੀਮ ਹੀ ਹੈ, ਇੱਥੇ ਕੋਈ ਫਰਕ ਨਹੀਂ ਪਿਆ।
ਸਰ, ਇਹ ਤੁਹਾ- ਤੁਹਾਡੀ ਸੋਚ ਹੈ ਸਰ, ਇਹ ਤੁਹਾਡੀ ਸੋਚ ਕਰਕੇ।
ਨਹੀਂ ਨਹੀਂ, good luck, good luck, good luck, all the best.
ਇਹ ਕੀ ਹੈ? ਇਹ ਕੀ ਹੈ?
ਸਰ, ਦਸਤਖਤ ਅੰਗੂਠੇ ਕਰਾਣੇ ਪਾਰਟੀਆਂ ਦੇ ਸਰ।
ਹੈਂ?
ਇੱਥੇ ਜਿਹੜੀ ਫੋਟੋ ਹੋ ਜਾਂਦੀ ਹੈ ਸਰ, ਇੱਥੇ ਆ ਕੇ ਫਿਰ ਜਿਹੜਾ ਸਾਡਾ ਸੇਵਾਦਾਰ ਦਸਤਖਤ ਅੰਗੂਠੇ ਕਰਾਉਂਦੇ ਸਰ।
ਅੱਛਾ, ਇੱਥੇ ਕਰਾਓ।
ਜੀ ਜੀ ਸਰ। ਜਿੱਦਾਂ ਇਹ ਆ ਗਏ ਸਰ, ਹੁਣ ਇਹ ਦਸਤਖਤ ਅੰਗੂਠੇ ਹੋਣਗੇ ਸਰ ਸਾਰੀ ਪਾਰਟੀਆਂ ਦੇ, ਫਿਰ ਸਬ ਰਜਿਸਟਰ ਆ ਜਾਏ ਸਰ।
ਹੂੰ, ਅੱਛਾ ਅੱਛਾ।
ਜੀ ਸਰ।
ਕਿੰਨੇ ਕੁ ਐਵਰੇਜ ਹੋ ਜਾਂਦੀ? ਸੌ,
ਸਰ ਹਾਂਜੀ, ਅੱਸੀ ਸੌ ਅੱਸੀ ਨੱਬੇ ਹੋ ਜਾਂਦੀ ਹੈ।
ਅੱਸੀ ਨੱਬੇ ਪਰ ਡੇ ਹੋ ਜਾਂਦੀ।
ਜੀ ਸਰ।
Good luck. ਠੀਕ ਹੈ। ਫਰਦ ਫਰਦ ਹੈ, ਫਰਦ ਕਹਿੰਦੇ ਹਨ।
ਹਾਂਜੀ, ਫਰਦ।
ਅੱਛਾ, ਇਹਨੂੰ ਹੀ ਫਰਦ ਕੱਢ ਰਹੇ।
ਹਾਂਜੀ, ਫਰਦ ਕੱਟ ਰਹੀ ਜੀ। ਇਹ ਕਿਊ ਆਰ ਕੋਡ ਵਾਲੀ ਚੱਲ ਰਹੀ ਜੀ, ਹੁਣ ਇਹ ਚਲਾਈਏ ਜੀ।
ਹਾਂ, ਕੱਢੋ ਕੱਢੋ ਫਿਰ।
ਹਾਂਜੀ ਸਰ, ਸਾਈਟ ਥੋੜ੍ਹੀ ਜਿਹੀ ਸਲੋਅ ਚੱਲ ਰਹੀ ਜੀ। ਹੁਣੇ ਪੰਜ ਕੁ ਮਿੰਟ ਤੋਂ ਨਾ ਜੀ ਜਮ੍ਹਾਂ ਕਰਿਆ ਵਾ ਜੀ ਇਹਨਾਂ ਦਾ ਦਫਰ ਫਰਦੀ ਕੱਟ ਰਿਹਾ ਜੀ। ਇੱਕ ਨਿਕਲ ਗਈ ਜੀ ਇਹਨਾਂ ਦੀ, ਤਿੰਨ ਫਰਦਾਂ ਹੈ ਜੀ।
ਹੂੰ ਹੂੰ
ਸਲੋਅ ਚੱਲ ਰਿਹਾ ਜੀ ਸਾਈਟ, ਹੁਣੇ ਬੰਦ ਹੋਈ ਜੀ, ਪੰਜ ਦਸ ਕੁ ਮਿੰਟ ਹੋਏ ਜੀ।
ਨਹੀਂ, ਇਹ ਸਲੋ ਕਾਹਦੇ ਵਾਸਤੇ ਹੋ ਗਈ ਫਿਰ?
ਸਰ, ਉਹ ਡਾਟਾ ਅਪਲੋਡ ਕਰਦੇ ਆ ਨਾ ਜੀ, ਡਾਟਾ ਉਹਦੇ ਕਰਕੇ ਸਲੋਅ ਹੋ ਜਾਂਦੀ ਹੈ।
ਕੋਈ ਜ਼ਿਆਦਾ ਕਿੰਨੇ ਪੈਸੇ ਲੈ ਰਹੇ ਉਹਨਾਂ ਤੋਂ ਵੀ ਫਰਦ ਦੇ?
ਪੱਚੀ ਰੁਪਏ ਜੀ। ਇੱਦਾਂ ਜੀ, ਇਹ ਦੇਖੋ ਜਿੱਦਾਂ ਇਹਨਾਂ ਦੇ ਦੋ ਸੁਦੇਸ਼ ਕੁਮਾਰ ਦੇ ਦੋ ਪੇਪਰ ਜੀ ਪੰਜਾਹ ਰੁਪਏ, ਇਹਨਾਂ ਦੇ ਸਿਗਨੇਚਰ, ਇਹਨਾਂ ਦਾ ਮੋਬਾਈਲ ਨੰਬਰ ਜੀ। ਜਿੱਦਾਂ ਇਹਨਾਂ ਦੇ ਤਿੰਨ ਪੇਪਰ ਸੀ ਪਝੱਤਰ ਰੁਪਏ, ਅਸ਼ੋਕ ਕੁਮਾਰ ਜੀ, ਇਹਨਾਂ ਦੇ ਮੋਬਾਈਲ ਨੰਬਰ ਜੀ।
ਪੱਚੀ ਰੁਪਏ ਇੱਕ ਫਰਦ ਹੈ, ਪੱਚੀ ਰੁਪਏ ਇੱਕ ਫਰਦ ਦੇ ਮਿਲਦੇ।
ਇੱਕ ਪੇਜ ਦੇ ਜੀ ਪੱਚੀ। ਹਾਂਜੀ।
ਕੋਈ ਜ਼ਿਆਦਾ ਪੈਸੇ ਤਾਂ ਨਹੀਂ, ਕੋਈ ਬਾਹਰੋਂ ਤਾਂ ਨਹੀਂ ਮੰਗਦਾ ਕੋਈ, ਹੈਨਾ? ਕੋਈ ਨਹੀਂ, ਨਿਕਲ ਜੂ, ਆ ਜਾ ਜੀ। ਮੋਬਾਈਲ ਨੰਬਰ ਵੀ ਹੈ ਤੁਹਾਡਾ ਨਾ?
ਹਾਂਜੀ
ਕਰੋ ਕਰੋ ਕੱਢੋ ਦਿਓ।
ਜੀ ਸਰ।
ਆਓ ਆਓ ਸੀ
ਸਰ, ਇੱਕ ਮੰਗ ਪੱਤਰ ਦੇਣਾ ਸੀਗਾ ਸਰ, ਕੱਚੇ ਮੁਲਾਜ਼ਮਾਂ ਦੇ ਅਰਜ਼ੀ ਸਰ।
ਦੇ ਦਿਓ ਆ ਮੁੰਡੇ,
ਪ੍ਰਧਾਨ ਜੀ,
ਆ ਮੁੰਡੇ ਨੂੰ ਦੇ ਦਿਓ।
ਇਹ ਹੈ ਜੀ ਸਾਡੇ ਪ੍ਰਧਾਨ
ਲਿਆਓ ਲਿਆਓ।
ਲਿਆਓ ਜੀ ਲੈਟਰ, ਲਿਓ ਫਾਈਲ।
ਨਹੀਂ ਜੀ, ਅੱਗੇ ਨਾ ਹੋ ਜਾਓ।
ਆ ਦੇ ਦਿਓ, ਦੇ ਦਿਓ।
ਸੀਐਮ ਸਾਹਿਬ, ਇੱਥੇ ਬਹੁਤ ਧੱਕਾ ਹੋ ਰਿਹਾ ਮੁਲਾਜ਼ਮਾਂ ਨਾਲ, ਪੱਚੀ ਪੱਚੀ ਸਾਲ ਹੋ ਗਏ ਸਰਵਿਸ ਕਰਦੇ ਨੂੰ।
ਐਮਐਲਏ ਸਾਹਿਬ,
ਸਰ ਸਰ ਠੀਕ,
ਨਾ ਤਾਂ ਸਰ
ਮੈਨੂੰ ਤੁਸੀਂ ਸੀਐਮ ਹਾਊਸ
ਮੈਂ ਲੈ ਮੈਂ ਲੈ ਮੈਂ ਸਰ
ਜਨਾਬ, ਬੇਨਤੀ ਮੜੀ ਜੀ, ਸਰਕਾਰ ਆਪਣੀ ਅਸੀਂ ਲੈ ਗਏ हैं, ਝਾੜੂ ਵਾਲੇ ਬੰਦੇ ਅਸੀਂ ਹੈਗੇ ਹਾਂ ਜਰਾ।
ਤੀਹ ਸਾਲ ਹੋ ਗਏ ਜੀ ਸਾਨੂੰ।
ਕੋਈ ਗੱਲ ਹੋ ਗਿਆ ਜਨਾਬ।
विदाउट ब्राइब रजिस्ट्री होगी? बताओ, मतलब होगी कि नहीं होगी?
होगी।
डॉक्यूमेंट वाले के पास है सारे।
नहीं, आपका नंबर कितना है?
आज लिखा हुआ है अपॉइंटमेंट नंबर पे, पर मेरे से ट्वेंटी थाउजेंड बोला गया था मेरे को लेके आना था।
किसने बोला था?
मैं बताऊंगी आपको फिर।
नहीं, ये कैसे हो सकता है?
हाँ, मैं तभी पूछ रही हूँ। उसके बाद मेरे को डिक्लाइन कर दिया जाता है कि आपकी फर्द सिर्फ टेन डेज पुरानी है।
नहीं, डॉक्यूमेंट सारे सही हैं?
बिल्कुल सेवेंटी।
फिर फिर कौन पैसे मांगे?
हाँ, तो आप मेरे को किसी और कोई अपना का नंबर दो।
मैं बता देना, कोई बात नहीं, मेरे
मोहाली हूँ।
कौन पैसे मांगेगा?
मैं देख लांगा।
किसी की हिम्मत नहीं हो सकती ऐसी, अगर डॉक्यूमेंट सारे सही है।
मैं बताऊं सर, हाँ, बिल्कुल डॉक्यूमेंट बिल्कुल ओके हैं। मेरे पर ऑब्जेक्शन क्या लगा दिया जाता है कि वन वीक पहले की फर्द भी नहीं चलेगी आपकी।
मैं जी नोट करके जाऊंगा यहाँ से, एम एल ए मैं सीएम साहब का मैं नोट करके जाऊंगा, आपका नंबर लेके
आप मेरा नंबर,
सर मैं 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 जा, मैं जा रहा हूँ, पर इन, इनकी इनकी रजिस्ट्री का जितना नंबर है, जितना नंबर है ना, वो रजिस्ट्री करा के जाओ।
जाऊंगा। ओके जी जी सर, मैं करके जाऊंगा सर, मैं करके जाऊंगा जी, मैं बिल्कुल ही कॉल बैक। ओके,
नंबर भी दो।
Nine six four six double two eight nine three five.
nine six four six double two eight nine three five.
Vandana Sharma, C C E T engineering college.
मैं मैं करके बताता हूँ,
Thank you so much.
हिम्मत नहीं हो सकती किसी के।
do not worry.
मेरे को
I
बहुत बहुत thank you ਇੱਥੇ ਆਏ ਤੁਸੀਂ, ਬਹੁਤ ਵਧੀਆ ਕੰਮ ਚੱਲ ਰਿਹਾ ਤੇ ਕੋਈ ਦਿੱਕਤ ਨਹੀਂ ਆਈ।
ਨਹੀਂ ਹੈਗਾ।
ਠੀਕ ਹੈ ਸਰ, ਠੀਕ ਹੈ।
ਹੈ ਨਾ, ਜੇ ਕਿਸੇ ਸਾਈਨ ਚੱਲਣ ਲੱਗੇ, ਰੱਬ ਨਹੀਂ ਬਣ ਜਾਂਦਾ।
ਬਿਲਕੁਲ ਸਰ, ਠੀਕ ਹੈ ਸਰ, ਠੀਕ ਹੈ, ਓਕੇ ਸਰ।
ਤੁਸੀਂ ਅੱਗੇ ਫਿਊਚਰ 'ਚ ਬਹੁਤ ਤਰੱਕੀ ਕਰਨੀ।
ਠੀਕ ਹੈ ਸਰ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਸਰ? ਬਹੁਤ ਵਧੀਆ ਹੋਇਆ ਜੀ ਦਰਸ਼ਨ ਕਰਕੇ ਆਪ। ਠੀਕ ਹੈ ਜੀ।
ਕੋਈ ਦਿੱਕਤ ਨਹੀਂ?
ਦਿੱਕਤ ਕੋਈ ਨਹੀਂ ਜੀ, ਕੋਠੀ ਆ ਮੇਰੇ।
ਜਦੋਂ ਮਰਜ਼ੀ ਆਓ।
ਅਜਾਇਬ ਸਿੰਘ ਬਨੂੜ ਜੀ।
ਜਦੋਂ ਮਰਜ਼ੀ।
ਸੋਲਾਂ ਦੇ ਟੀਚਰ ਨਾਲ ਬਾਦਲ ਸਾਹਿਬ ਨੇ ਮੇਰੀ ਗੱਲ ਕੀਤੀ ਹੈਪੀ ਫਾਈਵ ਮੈਂ ਉਹਨਾਂ ਦੀ ਕੋਠੀ ਉਹ ਹਿਸਾਬ ਹੈ।
ਜੀ, ਤੁਸੀਂ ਘਰੇ ਆਇਓ।
ਹੈ ਜੀ?
ਘਰੇ ਆਇਓ।
ਹਾਂ, ਜ਼ਰੂਰ ਆਏ
ਸਰ। ਚੱਲੋ। ਮੀਡੀਆ ਆਰਾਮ। ਅੱਜ ਅੱਜ ਮੈਂ ਅਹ, ਜ਼ੀਰਕਪੁਰ ਤਹਿਸੀਲ ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਮੈਂ ਖਰੜ ਤੇ ਬਨੂੜ ਤਹਿਸੀਲ 'ਚ ਜਾ ਚੁੱਕਿਆ। ਬਹੁਤ ਸਾਰੇ ਪੱਤਰਕਾਰ ਮੈਨੂੰ ਲੱਗਦਾ ਨਾਲ ਹੀ ਫੋਲੋ ਕਰ ਰਹੇ ਹੋ। ਅੱਜ ਰੈਵਨਿਊ ਅਧਿਕਾਰੀਆਂ ਨੇ ਕੋਈ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਕਿ ਸਾਡੇ ਕੁਝ ਭ੍ਰਿਸ਼ਟਾਚਾਰੀ ਸਾਥੀ ਜਿਹੜੇ ਨੇ, ਉਹਨਾਂ ਦੇ ਹੱਕ 'ਚ। ਭ੍ਰਿਸ਼ਟਾਚਾਰ ਕਿਸੇ ਨੂੰ ਵੀ ਅਲਾਉ ਨਹੀਂ ਕਰਾਂਗੇ, ਉਹ ਚਾਹੇ ਸਾਡਾ ਘਰ ਦਾ ਹੋਵੇ, ਸਕਾ ਹੋਵੇ, ਤੇ ਪਰ ਕਿਸੇ ਨੂੰ ਇਹ ਵੀ ਨਹੀਂ ਅਸੀਂ ਅਹਿਸਾਸ ਹੋਣ ਦੇਵਾਂਗੇ ਕਿ ਜੇ ਤੇਰੇ ਸਾਈਨ ਹੋਣ ਲੱਗੇ ਤੂੰ ਰੱਬ ਨਹੀਂ ਬਣ ਗਿਆ। ਇੱਥੇ ਬਹੁਤ ਬੰਦੇ ਆ ਜਿਹੜੇ ਆਪਣੇ ਆਪ ਨੂੰ ਰੱਬ ਬਣਨ ਦਾ ਵਹਿਮ ਪਾਲੀ ਬੈਠੇ ਆ। ਮੈਂ ਉਹਨਾਂ ਨੂੰ ਕਹਿਣਾ ਕਿ ਖੁਸ਼ਫਹਿਮੀ ਜਾਂ ਗਲਤਫਹਿਮੀ ਆਪਣੇ ਦਿਲ ਚੋਂ ਕੱਢ ਦਿਓ। ਸਰਕਾਰ ਜਿਹੜੀ ਹੈ ਉਹ ਇਮਾਨਦਾਰ ਹੈ। ਸਰਕਾਰ ਦਾ ਮੁਖੀਆ ਤਿੰਨ ਸਾਲ ਹੋ ਗਏ ਲਗਭਗ, ਕੋਈ ਇੱਕ ਰੁਪਈਏ ਦਾ ਇਲਜ਼ਾਮ ਮੇਰੇ ਤੇ ਲਾ ਦਿਓ, ਪਰ ਮੈਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗਾ। ਉਹਨਾਂ ਨੂੰ ਐਂ ਲੱਗਦਾ ਜੇ ਅਸੀਂ ਨਹੀਂ ਆਵਾਂਗੇ ਨਾ, ਸ਼ਾਇਦ ਲੋਕਾਂ ਨੂੰ ਪ੍ਰੋਬਲਮ ਆਊਗੀ, ਲੋਕਾਂ ਨੂੰ ਕਚਹਿਰੀਆਂ 'ਚ ਰਜਿਸਟਰੀਆਂ ਨਹੀਂ ਹੋਣਗੀਆਂ, ਤਾਂ ਫਿਰ ਲੋਕ ਜਿਹੜੇ ਨੇ ਉਹ ਤੰਗ ਹੋਣਗੇ, ਤਾਂ ਫਿਰ ਲੋਕ ਸਰਕਾਰ ਨੂੰ ਕਹਿਣਗੇ, ਤਾਂ ਫਿਰ ਸਰਕਾਰ ਸਾਡੀ ਗੱਲ ਸੁਣੂਗੀ। ਇਹਦਾ ਮਤਲਬ ਬਲੈਕਮੇਲਿੰਗ ਤੁਹਾਡੇ ਬਿਨਾਂ ਵੀ ਸਰ ਸਕਦਾ। ਮੈਂ ਸਾਰਿਆਂ ਨੂੰ ਕਹਿਣਾ, ਸਮੂਹਿਕ ਛੁੱਟੀ ਲਈ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਛੁੱਟੀਆਂ ਮੁਬਾਰਕ। ਜਾਓ ਸ਼ਿਮਲੇ ਜਾਓ, ਮਨਾਲੀ ਜਾਓ, ਜਿੱਥੇ ਮਰਜ਼ੀ ਜਾਓ, ਤੁਹਾਡੇ ਆਉਂਦਿਆਂ ਤੱਕ ਅਸੀਂ ਨਵੇਂ ਬੰਦੇ ਰੱਖ ਲਾਂਗੇ।
क्या बात।
ਸੀਐਮ ਸਾਹਿਬ, ਹਲੇ ਵੀ ਕੁਝ ਇੱਕ ਲੇਡੀ ਗੱਲ ਕਰ ਰਹੀ ਸੀ, ਤੁਹਾਨੂੰ ਗੱਲ ਗੱਲ ਦੱਸਣਾ ਚਾਹ ਰਹੇ ਨੇ। ਮਾਨ ਸਾਹਿਬ, ਫੋਨ ਤੇ ਗੱਲ ਦੱਸਣਾ ਚਾਹ ਰਹੇ ਨੇ, ਕਹਿੰਦੇ ਕਿ ਰਿਸ਼ਵਤ ਬਾਰੇ ਦੱਸਣਾ ਚਾਹਣਗੇ।